ਵਿਆਹ ਵਿੱਚ ਪਿਆ ਸੋਨੇ ਦਾ ਮੀਂਹ, ਲੋਕ ਨੋਟਾਂ ਨੂੰ ਛੱਡ ਲੁੱਟਣ ਲੱਗੇ ਸੋਨਾ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਤੁਸੀਂ ਵਿਆਹਾਂ ਵਿੱਚ ਨਵੀਂ ਵਿਆਹੀ ਜੋੜੀ ਉੱਪਰੋਂ ਨੋਟ ਵਾਰਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਨੱਚ ਰਹੀ ਹੈ ਅਤੇ ਉਸਦੇ ਮਾਪਿਓ ਉਸ ਉੱਪਰੋਂ ਪੈਸੇ ਨਹੀਂ ਸਗੋਂ ਕਾਗਜ਼ ਦੇ ਕਾਰਡ ਵਾਰ ਰਹੇ ਨੇ। ਪਰ ਇਹ ਕਾਗਜ਼ ਦੇ ਆਮ ਕਾਰਡ ਨਹੀਂ, ਸਗੋਂ ਇਹਨਾਂ ਵਿੱਚ ਸੋਨੇ ਦੇ ਸਿੱਕੇ ਨੇ। ਸੋ ਇਸ ਮਾਪਿਓ ਨੇ ਆਪਣੀ ਕੁੜੀ ਉੱਪਰੋਂ ਨੋਟ ਨਹੀਂ ਸਗੋਂ ਸੋਨੇ ਦੇ ਸਿੱਕੇ ਵਾਰੇ ਅਤੇ ਪੈਸੇ ਚੱਕਣ ਵਾਲੇ ਵੀ ਨੋਟਾਂ ਨੂੰ ਛੱਡ ਸੋਨੇ ਦੇ ਸਿੱਕੇ ਇਕੱਠੇ ਕਰਨ ਲੱਗੇ ਹੋਏ ਨੇ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਿੰਨਾ ਅੱਜ ਕੱਲ੍ਹ ਵਿਆਹਾਂ ਵਿੱਚ ਦਿਖਾਵਾ ਹੋਣ ਲੱਗ ਗਿਆ ਹੈ, ਰਿਸ਼ਤਿਆਂ ਵਿੱਚ ਖਟਾਸ ਉਨੀ ਹੀ ਵੱਧਦੀ ਜਾ ਰਹੀ ਹੈ, ਤਾਂ ਹੀ ਤਾਂ ਰਿਸ਼ਤੇ ਦਿਨੋਂ ਦਿਨ ਕਮਜ਼ੋਰ ਹੁੰਦੇ ਜਾਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਅੱਖੀਆਂ ਉਡੀਕਦੀਆਂ, ਦਿਲ ਵਾਲਾ ਮਾਰਦਾ।